ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ। ਗੱਲ ਕਰੀਏ ਪੈਰਾਂ ਦੀ। ਜੁੱਤੀ ਕਿੰਨੀ ਸੋਹਣੀ ਹੋਵੇ, ਲਾ ਦਿਓ, ਪੈਰ ਕਿੰਨੇ ਸੋਹਣੇ ਹੋਣ ਕੋਈ ਗੱਲ ਨਹੀਂ, ਮਾੜੇ ਹੋਣ ਕੋਈ ਗੱਲ ਨਹੀਂ, ਪੈਰ ਮਜ਼ਬੂਤ ਹੋਣੇ ਚਾਹੀਦੇ ਨੇ ਤੇ ਪੈਰ ਧਰਤੀ ਤੇ ਟਿਕੇ ਹੋਏ ਹੋਣੇ ਚਾਹੀਦੇ ਨੇ, ਪੈਰ ਧਰਤੀ ਤੋਂ ਉੱਪਰ ਨਹੀਂ ਜਾਣੇ ਚਾਹੀਦੇ। ਮੈਂ ਕਿਹਾ ਸੀ ਪੈਰਾਂ ਦੀ ਐਕਸਰਸਾਈਜ਼ ਦੱਸਾਂਗੀ। ਪੈਰਾਂ ਦੀ ਐਕਸਰਸਾਈਜ਼ ਬਹੁਤ ਆਸਾਨ ਹੈ। ਤੁਸੀਂ ਆਪਣੇ ਬੈੱਡ ਦੇ ਉੱਤੇ ਲੇਟੇ ਲੇਟੇ, ਥੱਲੇ ਨਹੀਂ ਬੈਠ ਸਕਦੇ ਤਾਂ ਵੀ ਕਰ ਸਕਦੇ ਹੋ। ਕੀ ਹੈ ਐਕਸਰਸਾਈਜ਼? ਖਾਸ ਕਰਕੇ ਡਾਇਬਟਿਕ ਪਰਸਨਸ ਤੇ ਜੇ ਆਪਾਂ ਸ਼ੂਗਰ ਵਾਲੇ ਜੋ ਲੋਕ ਨੇ ਉਹਨਾਂ ਵਾਸਤੇ। ਇਹ ਜਿਹੜੀਆਂ ਇਹ ਨਸਾਂ ਨੇ ਨਾ ਇੱਥੇ ਤੇ ਇੱਥੇ, ਇਹਨਾਂ ਵਿੱਚ ਬਲੱਡ ਘਟ ਜਾਂਦਾ ਹੈ ਤੇ ਇਹ ਜਿਹੜੇ ਉਂਗਲਾਂ ਨੇ ਨਾ, ਇਹਨਾਂ 'ਚ ਫੀਲਿੰਗ ਘਟ ਜਾਂਦੀ ਹੈ, ਜਿਹੜੀ ਦਰਦ ਨਹੀਂ ਹੁੰਦਾ ਕਈਆਂ ਨੂੰ, ਕਈਆਂ ਦਾ ਬਲੱਡ ਨਿਕਲ ਆਏ ਪਤਾ ਨਹੀਂ ਲੱਗਦਾ। ਡਾਇਬਟੀਜ਼ ਵਾਲਿਆਂ ਨੂੰ ਪੈਰਾਂ ਦੀ ਸਾਂਭ ਸੰਭਾਲ ਜਿਹੜੀ ਹੈ ਉਹ ਬਹੁਤ ਕਰਨੀ ਪੈਂਦੀ ਹੈ, ਕਰਨੀ ਚਾਹੀਦੀ ਹੈ। ਹਰ ਰੋਜ਼ ਨਹਾ ਕੇ ਜਦੋਂ ਨਿਕਲਦੇ ਹੋ ਤਾਂ ਇੱਕ ਕੋਈ ਵੀ ਕਰੀਮ ਲਵੋ, ਜਿੱਦਾਂ ਕਿ ਇਹ ਮੋਇਸਚਰਾਈਜ਼ਰ ਹੈ, ਇਹ ਲੈ ਲਓ, ਵਟਐਵਰ ਜਿਹੜਾ ਵੀ ਤੁਸੀਂ ਵਰਤਦੇ ਹੋ ਉਹ ਲੈ ਲਓ। ਤੇ ਇੱਧਰ ਦਿਖਾਓ ਜੀ ਪੈਰਾਂ ਨੂੰ, ਇਹਨਾਂ ਨੂੰ ਉੱਪਰੋਂ ਤੇ ਥੱਲਿਓਂ ਦੋਨਾਂ ਨੂੰ, ਕਿਉਂਕਿ ਡਾਇਬਟੀਜ਼ ਵਾਲਿਆਂ ਨੂੰ ਖੁਸ਼ਕੀ ਬੜੀ ਹੋ ਜਾਂਦੀ ਹੈ। ਤੇ ਪੈਰਾਂ ਨੂੰ ਜਿਹੜਾ ਹੈ ਨਾ ਤੁਸੀਂ ਸਾਰੀਆਂ ਉਂਗਲਾਂ ਚੈੱਕ ਕਰ ਲੈਣੀਆਂ ਨੇ। ਇੱਕ ਤਾਂ ਇਸ ਤਰ੍ਹਾਂ ਮਾਰ ਕੇ ਵੇਖ ਲੈਣੀਆਂ ਨੇ, ਬਾਕੀ ਉਂਗਲਾਂ ਚੈੱਕ ਕਰ ਲੈਣੀਆਂ ਨੇ ਵੀ ਸਾਰੀਆਂ ਉਂਗਲਾਂ ਜਾਨ ਹੈਗੀ ਹੈ। ਜੇ ਨਹੀਂ ਜਾਨ ਹੈਗੀ ਤਾਂ ਆਪਣੇ ਡਾਕਟਰ ਨੂੰ ਦੱਸੋ, ਤੁਹਾਨੂੰ ਕੋਈ ਨਾ ਕੋਈ ਉਹ ਦਵਾਈ ਜ਼ਰੂਰ ਦੇਗਾ ਜਿਸ ਦੇ ਨਾਲ ਤੁਹਾਡੇ ਉਂਗਲਾਂ ਦੇ ਵਿੱਚ ਜਾਨ ਪਏਗੀ। ਠੀਕ ਹੈ ਜੀ, ਇਹ ਤਾਂ ਹੈਗਾ ਸੀ ਡਾਇਬਟੀਜ਼ ਦੇ ਜਿਹੜੇ ਪੈਰ ਨੇ। ਪਰ ਜਿਹੜੇ ਡਾਇਬਟਿਕ ਪਰਸਨ ਨੇ ਉਹਨਾਂ ਨੂੰ ਰਜਾਈ 'ਚ ਬੈਠੇ, ਬੈੱਡ 'ਤੇ ਬੈਠੇ, ਕੰਬਲ ਦੇ ਵਿੱਚ ਇੱਕ ਹੈਬਿਟ ਬਣਾ ਲਓ ਵੀ ਆਪਣੇ ਪੈਰਾਂ ਨੂੰ ਇੱਦਾਂ ਹਿਲਾਈ ਜਾਓ। ਇੱਕ ਇੰਝ ਵੀ ਹਿਲਾ ਸਕਦੇ ਹੋ, ਇੱਕ ਇੱਕ ਪੈਰ ਵੀ ਇੰਝ ਇੰਝ ਵੀ ਕਰੀ ਜਾਓ, ਮਤਲਬ ਇਹਨਾਂ ਨੂੰ ਸ਼ੇਕ ਕਰਨਾ ਹੈ ਆਲਵੇਜ਼, ਪਹਿਲੀ ਗੱਲ। ਦੂਜੀ ਗੱਲ, ਡਾਇਬਟੀਜ਼ ਜਿਹੜੇ ਆ ਉਹਨਾਂ ਨੂੰ ਇੱਦਾਂ ਐ ਪਿੱਛੇ ਨਾ ਦੇਖੋ, ਇਹ ਪੈਰ ਨੇ, ਇਹਨਾਂ ਨੂੰ ਇੱਦਾਂ ਫਿਰ ਇੱਦਾਂ, ਫਿਰ ਇੱਦਾਂ, ਫਿਰ ਇੱਦਾਂ, ਫਿਰ ਇੱਦਾਂ। ਹੋ ਸਕੇ ਤਾਂ ਸਾਰੇ ਡਾਇਬਟੀਜ਼ ਪਰਸਨਸ ਨੂੰ ਇੱਥੋਂ ਤੱਕ ਮਸਾਜ ਆਪਣੇ ਹੱਥਾਂ ਨਾਲ ਕਰੋ, ਜਾਂ ਨਹੀਂ ਕਰ ਸਕਦੇ ਤਾਂ ਕਿਸੇ ਦੀ ਹੈਲਪ ਲੈ ਲਓ, ਤੇ ਤਾਂ ਕਿ ਤੁਹਾਡੀ ਬਲੱਡ ਸਰਕੂਲੇਸ਼ਨ ਜਿਹੜੀ ਹੈ ਉਹ ਬਹੁਤ ਵਧੀਆ ਬਣੀ ਰਹੇ। ਫਿਰ ਜਿਵੇਂ ਹੱਥਾਂ ਦੇ ਵਿੱਚ ਪੁਆਇੰਟ ਹੁੰਦੇ ਨੇ, ਇਵੇਂ ਪੈਰਾਂ ਦੇ ਵਿੱਚ ਵੀ ਪੁਆਇੰਟ ਹੁੰਦੇ ਨੇ। ਇਹ ਜਿਹੜੇ ਪੁਆਇੰਟ ਹੁੰਦੇ ਨਾ ਇੱਥੇ ਥਾਇਰਾਇਡ ਦੇ ਬਹੁਤ ਸਾਰੇ ਮਤਲਬ ਪੁਆਇੰਟਸ ਹੈ, ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਛਪਾ ਛਾਪ ਛਾਪ ਕੇ ਦੱਸੇ ਹੋਏ ਨੇ। ਇਸ ਕਰਕੇ ਤੁਸੀਂ ਇਹਨਾਂ ਨੂੰ ਇੱਦਾਂ ਇੱਦਾਂ ਕਰਕੇ ਸਾਰੇ ਪੈਰਾਂ ਨੂੰ ਦਬਾ ਲਓ, ਇੱਦਾਂ ਦਬਾਓ, ਇੱਧਰੋਂ ਦੀ ਦਿਖਾਓ, ਇੱਦਾਂ ਦਬਾਓ, ਇੱਥੋਂ ਦਬਾਓ, ਇੱਥੋਂ ਦਬਾਓ, ਇੱਥੋਂ ਦਬਾਓ, ਇਹ ਵਾਲਾ ਹਿੱਸਾ, ਇਹ ਵਾਲਾ ਹਿੱਸਾ, ਇਹ ਜਿਹੜੇ ਹੈ ਸਾਰੇ ਦਬਾਓ। ਤੁਹਾਨੂੰ ਅੱਧੀਆਂ ਬਿਮਾਰੀਆਂ ਬਿਲਕੁਲ ਤੁਹਾਡੀਆਂ ਖਤਮ ਹੋ ਜਾਣਗੀਆਂ ਜੇ ਤੁਸੀਂ ਆਪਣੇ ਪੈਰਾਂ ਦਾ, ਫਿਰ ਪੈਰਾਂ ਪੈਰਾਂ ਦੀ ਫਿਜ਼ੀਓਥੈਰੇਪੀ ਇੱਦਾਂ ਕਲੋਕਵਾਈਜ਼, ਐਂਟੀ ਕਲੋਕਵਾਈਜ਼, ਜਦੋਂ ਟਾਈਮ ਮਿਲ ਜਾਏ। ਕੋਈ ਇਹ ਹਾਰਡ ਫਾਸਟ ਨਾ ਰੱਖਿਆ ਕਰੋ ਵੀ ਹੁਣ ਸਵੇਰੇ ਨਹੀਂ ਮਿਲਿਆ ਤੇ ਹੁਣ ਕੀ ਕਰੀਏ, ਨਾ, ਇੱਦਾਂ ਕਰਕੇ ਫਿਜ਼ੀਓਥੈਰੇਪੀ ਹੁੰਦੀ ਹੈ, ਇੱਦਾਂ, ਫਿਰ ਇੱਦਾਂ ਐਂਟੀ ਕਲੋਕਵਾਈਜ਼, ਕਲੋਕਵਾਈਜ਼ ਸਾਰੀਆਂ ਉਂਗਲਾਂ ਦੀ ਕਰ ਲੋਗੇ, ਪੈਰ ਜਿਹੜੇ ਨੇ ਤੁਹਾਡੇ ਮਜ਼ਬੂਤ ਰਹਿਣਗੇ, ਰਾਈਟ। ਹੁਣ ਇਹ ਵਾਲੇ ਜਿਹੜੇ ਥਾਈਜ਼ ਤੇ ਇਹਨਾਂ ਵਾਸਤੇ ਇਹਨਾਂ ਵਾਸਤੇ ਜੀ ਇਸ ਤਰ੍ਹਾਂ ਵੀ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕਿਸੇ ਨੂੰ ਪੁੱਛਿਆ ਨਹੀਂ, ਲੇਕਿਨ ਮੇਰੀ ਆਦਤ ਹੈ ਬਈ ਜਦੋਂ ਮੈਂ ਕਿਧਰੇ ਬੈਠਾ ਤਾਂ ਮੈਂ ਆਪਣੇ ਆਪ ਨੂੰ ਆਪੇ ਹੀ ਥੱਪੜ ਲੈਂਦੀ ਹਾਂ। ਮਸਲਸ ਨੂੰ ਹੀ ਆਪਾਂ ਸਟਰੋਂਗ ਕਰਨਾ ਹੈ, ਨਾੜਾਂ ਨੂੰ ਹੀ ਉਠਾਉਣਾ ਹੈ, ਤੇ ਇੱਦਾਂ ਉਠਾ ਸਕਦੇ ਹੋ ਤੁਸੀਂ। ਪੈਰਾਂ ਦੀ ਸੰਭਾਲ ਕਰੋ, ਲੱਤਾਂ ਦੀ ਸੰਭਾਲ ਕਰੋ, ਲੇਟ ਕੇ ਇੱਦਾਂ ਆਪਣੇ ਪੈਰਾਂ ਨੂੰ ਚੱਕ ਕੇ ਜਿੰਨੀ ਦੇਰ ਰੱਖ ਸਕਦੇ ਹੋ ਰੱਖ ਲਓ। ਇਹ ਵੀ ਲੱਤਾਂ ਨੂੰ ਮਜ਼ਬੂਤ ਕਰ ਦਿੰਦੀ ਹੈ, ਪਿੱਠ ਨੂੰ ਮਜ਼ਬੂਤ ਕਰਦੀ ਹੈ, ਪੇਟ ਨੂੰ ਘਟਾਉਂਦੀ ਹੈ। ਸੋ ਇਹ ਸਨ ਪੈਰਾਂ ਦੀਆਂ ਤੇ ਲੱਤਾਂ ਦੀਆਂ ਕੁਛ ਐਕਸਰਸਾਈਜ਼ਿਸ। ਇਹ ਐਕਸਰਸਾਈਜ਼ ਦੇ ਵਿੱਚ ਆਟੇ ਦੇ ਵਿੱਚ ਨਮਕ ਹੈ, ਲੇਕਿਨ ਕਰੋ, ਜ਼ਰੂਰ ਕਰੋ। ਜਦ ਤੱਕ ਜਿੰਨੇ ਆ, ਜਦ ਤੱਕ ਆਪਾਂ ਜਿੰਨੇ ਆ ਜਿੰਨਾ ਤਦ ਤੱਕ ਆਪਾਂ ਨੂੰ ਮਜ਼ਬੂਤ ਰਹਿਣ ਦੇ ਵਿੱਚ ਹੀ ਫਾਇਦਾ। ਮੈਂ ਕਹਿੰਦੀ ਹੁੰਦੀ ਹਾਂ, ਪੈਰ ਜਦੋਂ ਕਿਧਰੇ ਪਹਾੜਾਂ 'ਤੇ ਜਾਣਾ ਹੁੰਦਾ ਤੇ ਮੇਰੇ ਵਰਗੀ ਹੀਲ ਵਿੱਚ ਟੁਰ ਪੈਂਦੀ ਹੁੰਦੀ ਸੀ ਤੇ ਕਹਿੰਦੇ ਸੀ ਤੂੰ ਕਿਵੇਂ ਜਾਏਂਗੀ? ਮੈਂ ਕਿਹਾ ਮੈਂ ਚਲੇ ਜਾਵਾਂਗੀ, ਮੇਰੇ ਪੈਰ ਮਜ਼ਬੂਤ ਨੇ। ਪੈਰਾਂ ਨੂੰ ਮਜ਼ਬੂਤ ਕਰੋ, ਲੱਤਾਂ ਨੂੰ ਮਜ਼ਬੂਤ ਕਰੋ। ਥੋੜ੍ਹੀ ਜਿਹੀ ਐਕਸਰਸਾਈਜ਼ ਦੇ ਨਾਲ ਸਾਨੂੰ ਬਹੁਤ ਸਾਰਾ ਫਾਇਦਾ ਮਿਲ ਸਕਦਾ। ਅੱਜ ਲਈ ਇੰਨਾ ਹੀ, ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਅਗਲੇ ਐਪੀਸੋਡ ਲੈ ਕੇ ਫੇਰ ਆਵਾਂਗੀ ਤੁਹਾਡੇ ਕੋਲ ਤੇ ਕਰਾਂਗੇ ਆਪਾਂ ਗੱਲਾਂ ਬਾਤਾਂ।